ਦੋਸਤੋ, ਫ਼ਰੀਦਕੋਟ ਦੀਆਂ ਅੱਜ ਕੱਲ੍ਹ ਦੀਆਂ ਜ਼ਿਲ੍ਹਾ ਅਦਾਲਤਾਂ ਨੇ, ਜਦੋਂ ਕਿ ਰਾਜੇ ਦੇ ਸਮੇਂ ਇਹ ਰਾਜੇ ਦੀ ਸਕੱਤਰੇਤ ਹੋਇਆ ਕਰਦੀ ਸੀ। ਇਸ ਇਮਾਰਤ ਦੇ ਵਿੱਚ ਲੱਗੇ ਨੀਂਹ ਪੱਥਰ ਦੱਸਦੇ ਨੇ ਕਿ ਇਸ ਦੀ ਨੀਂਹ ਤੇਈ ਦਸੰਬਰ ਨੂੰ ਤੇਈ ਦਸੰਬਰ ਉੱਨੀ ਸੌ ਤੇਤੀ ਦੇ ਦਿਨ ਪੰਜਾਬ ਸਟੇਟਸ ਦੇ ਗਵਰਨਰ ਜਨਰਲ ਦੇ ਏਜੰਟ ਸਰ ਜੇਮਸ ਫਿਟਜ਼ਪੈਟਰਿਕ ਨੇ ਰੱਖੀ ਸੀ ਅਤੇ ਇਸ ਦਾ ਉਦਘਾਟਨ ਰਾਜਾ ਹਰਇੰਦਰ ਸਿੰਘ ਨੇ ਆਪਣੇ ਬਰੋਸਾਉਣ ਦੇ ਅਵਸਰ 'ਤੇ ਅਠਾਰਾਂ ਅਕਤੂਬਰ ਉੱਨੀ ਸੌ ਚੌਂਤੀ ਨੂੰ ਕੀਤਾ ਸੀ। ਦੋਸਤੋ, ਇਹ ਖੂਬਸੂਰਤ ਇਮਾਰਤ ਤਿੰਨ ਭਾਗਾਂ ਵਿੱਚ ਵੰਡੀ ਹੋਈ ਹੈ: ਕੇਂਦਰੀ ਬਲਾਕ ਅਤੇ ਇਸ ਦੇ ਦੋਹੇਂ ਪਾਸੇ ਇੱਕੋ ਜਿਹੇ ਉੱਤਰੀ ਅਤੇ ਦੱਖਣੀ ਬਲਾਕ। ਇਮਾਰਤ ਦਾ ਕੇਂਦਰੀ ਹਿੱਸਾ ਗੁੰਬਦਾਕਾਰ ਛੱਤ ਵਾਲਾ ਅੱਠ ਭੁਜਾ ਹਾਲ ਹੈ, ਜਿਸ ਦੇ ਹਰ ਪਾਸੇ ਕੋਰੀਡੋਰ ਬਣਿਆ ਹੋਇਆ ਅਤੇ ਅੱਗੇ ਹੋਰ ਅਨੇਕਾਂ ਕਮਰਿਆਂ ਦੇ ਨਾਲ ਜੁੜੀ ਹੋਈ ਹੈ। ਇਹ ਕੇਂਦਰੀ ਪ੍ਰਬੰਧਕੀ ਬਲਾਕ ਸੀ। ਵਿਚਲੇ ਹਾਲ ਵਿੱਚ ਇਜਲਾਸ ਏ ਖਾਸ ਹੋਇਆ ਕਰਦੇ ਸੀ। ਇਸ ਵਿੱਚ ਰਾਜਾ, ਉਸ ਦੇ ਪ੍ਰਾਈਵੇਟ ਸਕੱਤਰ ਅਤੇ ਏ ਡੀ ਸੀ ਦੇ ਦਫ਼ਤਰ ਹੋਇਆ ਕਰਦੇ ਸੀ। ਸਕੱਤਰ ਦਾ ਦਫ਼ਤਰ ਅੱਠ ਭੁਜੇ ਲਾਂਘੇ ਦੁਆਲੇ ਹੁੰਦਾ ਸੀ। ਇਸ ਬਲਾਕ ਦਾ ਪਿਛਲਾ ਹਿੱਸਾ ਦੋ ਮੰਜ਼ਿਲਾ ਹੈ। ਹੇਠਲੀ ਮੰਜ਼ਿਲ 'ਤੇ ਪਬਲਿਕ ਵਰਕਸ ਡਿਪਾਰਟਮੈਂਟ ਦੇ ਦਫ਼ਤਰ ਹੋਇਆ ਕਰਦੇ ਸੀ ਅਤੇ ਉੱਪਰਲੀ ਮੰਜ਼ਿਲ 'ਤੇ ਮੁੱਖ ਅਕਾਊਂਟੈਂਟ, ਮੀਰ ਮੁਨਸ਼ੀ, ਆਡਿਟ ਅਫਸਰ, ਸਕੂਲਾਂ ਦੇ ਇੰਸਪੈਕਟਰ, ਮਕੈਨੀਕਲ ਇੰਜੀਨੀਅਰ ਅਤੇ ਪੀ ਡਬਲਿਊ ਡੀ ਦੇ ਡਰਾਫਟ ਡਰਾਫਟਸਮੈਨ ਦੇ ਦਫ਼ਤਰ ਹੋਇਆ ਕਰਦੇ ਸੀ। ਬਲਾਕ ਦੇ ਵਿਚਾਲੇ ਖੁੱਲ੍ਹਾ ਵਿਹੜਾ ਹੈ, ਜਿਸ ਦੇ ਵਿਚਕਾਰ ਇੱਕ ਫੁਹਾਰਾ ਹੈ। ਆਲੇ ਦੁਆਲੇ ਕਾਰੀਡੋਰ ਅਤੇ ਕਮਰੇ ਬਣੇ ਹੋਏ ਹਨ। ਉੱਤਰੀ ਬਲਾਕ ਵਿੱਚ ਨਿਆਂ ਦੀਆਂ ਅਦਾਲਤਾਂ ਹੋਇਆ ਕਰਦੀਆਂ ਸੀ ਅਤੇ ਦੱਖਣੀ ਬਲਾਕ ਵਿੱਚ ਮਾਲੀਏ ਸੰਬੰਧੀ ਅਦਾਲਤਾਂ, ਮਿਊਂਸੀਪਲਟੀ ਅਤੇ ਕੋਆਪਰੇਟਿਵ ਵਿਭਾਗ ਸਨ। ਬਾਹਰੋਂ ਵੇਖਣ 'ਤੇ ਸਾਰੀ ਇਮਾਰਤ ਪਿਰਾਮਿਡ ਵਰਗੀ ਦਿਸਦੀ ਹੈ, ਜਿਸ ਦਾ ਸਭ ਤੋਂ ਉੱਚਾ ਭਾਗ ਕੇਂਦਰੀ ਗੁੰਬਦ ਹੈ।
ਜੋ ਕਿ ਦੋ ਤਹਿਆਂ ਵਾਲਾ ਗੁੰਬਦ ਹੈ। ਇਸ ਦੇ ਸਿਖਰ 'ਤੇ ਗੁੰਬਦਾਕਾਰ ਛਤਰੀ ਬਣਾਈ ਹੋਈ ਹੈ। ਗੈਰ ਸਮਾਜਿਕ ਇਮਾਰਤ ਉੱਪਰ ਇਸ ਤਰ੍ਹਾਂ ਦਾ ਗੁੰਬਦ ਨਵੀਂ ਗੱਲ ਸੀ। ਸ਼ਾਇਦ ਇਸ ਦੀ ਪ੍ਰੇਰਨਾ ਦਿੱਲੀ ਵਿੱਚ ਉਸ ਦੇ ਉਸਰੇ ਵਾਇਸਰਾਏ ਦੇ ਮਹਿਲ, ਵਰਤਮਾਨ ਰਾਸ਼ਟਰਪਤੀ ਭਵਨ ਤੋਂ ਮਿਲੀ ਸੀ, ਜੋ ਬ੍ਰਿਟਿਸ਼ ਆਰਕੀਟੈਕਟ ਐਡਵਿਨ ਲੁਏ ਲੁਟਯੈਂਸ ਨੇ ਡਿਜ਼ਾਈਨ ਕੀਤਾ ਸੀ ਅਤੇ ਦੋ ਵਰ੍ਹੇ ਪਹਿਲੇ ਹੀ ਇਸ ਨੂੰ ਸੰਪੂਰਨ ਕੀਤਾ ਸੀ। ਫ਼ਰੀਦਕੋਟ ਰਿਆਸਤ ਦੀਆਂ ਇਮਾਰਤਾਂ ਵਿੱਚ ਇਸ ਤਰ੍ਹਾਂ ਦਾ ਗੁੰਬਦ ਸਿਰਫ ਇੱਕ ਹੋਰ ਇਮਾਰਤ ਗੁਰਦੁਆਰਾ ਦਸਵੀਂ ਪਾਤਸ਼ਾਹੀ ਕੋਟਕਪੂਰਾ ਵਿਖੇ ਦੇਖਣ ਨੂੰ ਮਿਲਦਾ ਹੈ। ਇਸ ਇਮਾਰਤ ਦਾ ਨਕਸ਼ਾ ਸ਼ਿਮਲੇ ਵਿੱਚ ਉਸ ਸਮੇਂ ਰਹਿੰਦੇ ਜਰਮਨ ਆਰਕੀਟੈਕਟ ਰੋਲੈਂਡ ਹਾਰਟਜ਼ ਨੇ ਬਣਾਇਆ ਸੀ, ਜੋ ਕਿ ਇਮਾਰਤ ਦੇ ਇੱਕ ਨਕਸ਼ੇ ਉੱਪਰ ਦਰਜ ਹੈ। ਇਸ ਦੀ ਉਸਾਰੀ 'ਤੇ ਉਸ ਸਮੇਂ ਸਾਢੇ ਤਿੰਨ ਲੱਖ ਰੁਪਏ ਖਰਚ ਆਏ ਸੀ, ਜਦ ਕਿ ਰਿਆਸਤ ਦੀ ਸਾਲਾਨਾ ਆਮਦਨ ਵੀਹ ਲੱਖ ਰੁਪਏ ਸੀ, ਮਤਲਬ ਕਿ ਇਸ ਦਾ ਸਾਢੇ ਸਤਾਰਾਂ ਪਰਸੈਂਟ ਉਸ ਦੇ ਉੱਤੇ ਖਰਚ ਕੀਤਾ ਗਿਆ ਸੀ। ਦੋਸਤੋ, ਅਸੀਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ ਅਤੇ ਤੁਸੀਂ ਸਾਡਾ ਜ਼ਰੂਰ ਸਾਥ ਦਿਓ। ਕੰਟੈਂਟ ਜੋ ਹੈ ਪ੍ਰਸਿੱਧ ਇਤਿਹਾਸਕਾਰ ਸੁਭਾਸ਼ ਪਰਿਹਾਰ ਜੀ ਦੇ ਵੱਲੋਂ ਮੁਹੱਈਆ ਕਰਾਇਆ ਗਿਆ। ਵੀਡੀਓ ਅਤੇ ਆਡੀਓ ਜੋ ਹੈ ਉਹ ਸਾਡੇ ਵੱਲੋਂ ਬੁਲੇਟਨਾਮਾ ਪੰਜਾਬ ਸਫ਼ਰ ਦੀ ਟੀਮ ਦੇ ਵੱਲੋਂ ਜਾਰੀ।